ਮੁੱਖ ਮੰਤਰੀ ਖੱਤਰ ਦੇ ਪਰਚਾ ਦਰਜ ਕਰੋ ਦਰਜ ਕਰੋ ਦਰਜ ਕਰੋ ਖੀਦ ਸ਼ੋਭ ਕਰਨ ਨੂੰ ਇਨਸਾਫ ਦਿਓ ਇਨਸਾਫ ਦਿਓ ਦੇਖੋ ਜੋ ਹਰਿਆਣੇ ਦੇ ਬਾਰਡਰ ਤੇ ਜ਼ਬਰ ਤਰੀਕੇ ਨਾਲ ਹਰਿਆਣੇ ਦੀ ਖੱਟੜ ਸਰਕਾਰ ਨੇ ਅੰਮਿਤ ਸ਼ਾਹ ਦੇ ਇਸ਼ਾਰੇ ਦੇ ਉੱਤੇ ਕਿਸਾਨਾਂ ਦੇ ਨਾਲ ਜ਼ਬਰ ਕੀਤਾ ਹੈ ਉਹ ਜ਼ਬਰ ਦੇ ਵਿਰੁੱਧ ਔਰ ਉਸ ਜਬਰ ਦੇ ਦਰਾਂ ਜਿਹੜਾ ਸਾਡਾ ਬੱਚਾ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਜਿਹੜਾ ਇੱਕ ਸਾਡਾ ਬੱਚਾ ਇੱਥੋਂ ਚੁੱਕ ਕੇ ਲਾ ਗਿਆ ਖਨੋਰੀ ਬਾਰਡਰ ਤੋਂ ਤੇ ਉਹਦੀਆਂ ਉਹਦੇ ਜਬਾੜੇ ਤੋੜਦੇ ਉਹਦੀਆਂ ਲੱਤਾਂ ਤੋੜਤੀਆਂ ਤੇ ਉਹ ਉਹ ਪੀਜੀਆਈ ਚੰਡੀਗੜ੍ਹ ਤੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਇਹ ਘੋਰ ਸੰਵਧਾਨਕ ਲੰਘਣਾਵਾਂ ਕੀਤੀਆਂ ਨੇ ਹਰਿਆਣਾ ਦੀ ਸਰਕਾਰ ਨੇ ਕਿਸਾਨਾਂ ਨੂੰ ਨਾਂ ਜਾਣ ਦੇਣ ਕਰਕੇ ਔਰ ਇਧਰ ਆਣ ਕੇ ਫੋਰਸਾਂ ਵੱਲੋਂ ਪੰਜਾਬ ਦੇ ਖਿੱਤੇ ਦੇ ਵਿੱਚ ਆਣ ਕੇ ਤੇ ਪੰਜਾਬ ਛਾੜ ਕੇ ਉਹਨਾਂ ਲੋਕਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਉਹਨਾਂ ਨੂੰ ਮਾਰਨਾ ਔਰ ਜਬਰੀ ਚੁੱਕ ਕੇ ਲੈ ਜਾਣਾ ਔਰ ਉਹਦੇ ਨਾਲ ਅਣਮਨੁੱਖੀ ਤਸ਼ੱਦਦ ਕਰਨਾ ਇਹਦੇ ਵਿਰੁੱਧ ਅਸੀਂ ਮੰਗ ਕਰਨ ਆਇਆ ਵੀ ਇਹਦੇ ਤਿੰਨ ਦੋਸ਼ੀ ਆ ਇਹਦਾ ਸਾਰਾ ਆਪਰੇਸ਼ਨ ਜਿਹੜਾ ਇਹਨਾਂ ਹਰਿਆਣੇ ਦੇ ਬਾਡਰਾਂ ਤੇ ਹੋਇਆ ਉਹਦੀ ਅਮਿਤ ਸ਼ਾਹ ਨੇ ਡਾਇਰੈਕਸ਼ਨ ਦਿੱਤੀ ਆ ਖੱਟਰ ਸਾਹਿਬ ਔਰ ਨਿਲਵੈਜੀ ਨੇ ਔਰ ਇਹ ਜਿਹੜਾ ਸਾਰਾ ਜਿਹੜਾ ਲਾਗੂ ਕਰਾਇਆ ਇਹਦੇ ਲਈ ਉਹ ਤਿੰਨ ਬੰਦੇ ਦੋਸ਼ੀ ਆ ਅੱਜ ਬੇਨਾਮ ਜਿਹੜੀ ਆਪਣੀ ਐਫ ਆਈ ਆਰ ਦਰਜ ਕਰ ਦਿੱਤੀ ਅਣਪਛਾਤੇਆਂ ਦੇ ਉੱਤੇ ਬਿਲਕੁਲ ਸਰਕਾਰ ਨੇ ਖਾਣਾ ਪੂਰਤੀ ਕੀਤੀ ਆ ਇਹਨਾਂ ਤਿੰਨਾਂ ਬੰਦਿਆਂ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ ਔਰ ਇਹ ਸਾਰੇ ਕੁਝ ਦੀ ਸੁਪਰੀਮ ਕੋਰਟ ਦੇ ਜਜ ਕੋਲੋਂ ਜਿਹੜੀ ਆ ਨਿਆਂਕਦ ਜਿਹੜੀ ਆ ਕਰਾਉਣੀ ਚਾਹੀਦੀ ਔਰ ਦੋਸ਼ੀਆਂ ਨੂੰ ਸਾਰਿਆਂ ਨੂੰ ਕਟਾਰੇ ਵਿੱਚ ਖੜਾ ਕਰਨਾ ਚਾਹੀਦਾ ਹੈਣਾ ਪੁਲਿਸ ਜਾਵੇਗਾ ਉਹਨਾਂ ਨੇ ਸ਼ੁਰੂ ਵੀ ਕਰ ਦਿੱਤੀ ਹੈ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਪਹਿਲੀ ਵਾਰ ਡੈਮੋਕ੍ਰੇਸੀ ਵਿੱਚ ਇਸ ਵਾਰ ਦੇਖੋ ਇਹ ਸਾਰਾ ਕੁਝ ਨੌਜਵਾਨਾਂ ਨੂੰ ਡਰਾਉਣ ਲਈ ਕੀਤਾ ਗਿਆ ਨੌਜਵਾਨ ਕਿਉਂਕਿ ਅੱਜ ਦੇਸ਼ ਦੇ ਮਾੜੇ ਹਾਲਾਤਾਂ ਕਰਕੇ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ ਤੇ ਪਾਸਪੋਰਟ ਉਹਨਾਂ ਲਈ ਇੱਕ ਇੱਕ ਤਰ੍ਹਾਂ ਉਹਨਾਂ ਦੇ ਫਿਊਚਰ ਦੀ ਗਾਰੰਟੀ ਦਾ ਦਸਤਾਵੇਜ਼ ਆ ਔਰ ਉਹ ਇੱਕ ਕਿਤੜਪਕੀਆਂ ਮਾਰ ਕੇ ਤੇ ਕਿਸਾਨ ਨੌਜਵਾਨ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ ਆ ਜੀ ਪਰ ਡਰਨਾ ਨਹੀਂ ਕਿਸੇ ਨੇ ਇੱਥੇ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਆ ਜਦੋਂ ਪੰਜਾਬ ਸਾਡਾ ਘਰ ਆ ਨੌਜਵਾਨਾਂ ਦਾ ਜੇ ਸਾਡਾ ਘਰ ਹੀ ਖਤਰੇ 'ਚ ਆ ਤੇ ਬਾਹਰਲੇ ਦੇਸ਼ਾਂ ਜਾ ਕੇ ਨੌਜਵਾਨ ਕੀ ਕਰਨਗੇ ਜੀ ਸੋ ਅੱਜ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਸਾਰੇ ਕਰਜ਼ੇ ਤੇ ਲੀਕ ਮਰਵਾਉਣੀ ਚਾਰ ਲੇਬਰ ਕੋਡ ਰੱਦ ਕਰਾਉਣਾ ਔਰ ਕਿਸਾਨਾਂ ਨੂੰ 60 ਸਾਲ ਤੋਂ ਬਾਅਦ 10000 ਰੁਪਏ ਪੈਨਸ਼ਨ ਦਿਵਾਉਣੀ ਔਰ ਆ ਜੋਕ ਹੋ ਗਿਆ ਇਹਦੇ ਸਾਰੇ ਦੋਸ਼ੀਆਂ ਨੂੰ ਕਟਾਰੇ 'ਚ ਖੜਾ ਕਰਾਉਣਾ ਸਮੇਤ ਮਿਤਸ਼ਾ ਖੱਟਰ ਤੇ ਨਿਲ ਵਿੱਚ ਨੂੰ ਇਹ ਪੂਰੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਆ ਉਹ ਅੱਜ ਉਹਨਾਂ ਦਾ ਇਰਾਦਾ ਹੈ ਉਹ ਸੰਘਰਸ਼ 'ਚ ਡਟੇ ਹੋਏ ਆ ਅਜੇ ਉੱਥੇ ਵੀ ਡਟੇ ਹੋਏ ਆ 14 ਤਰੀਕ ਨੂੰ ਜਿਹੜਾ ਦਿੱਲੀ ਜਾ ਰਹੇ ਆ ਉੱਥੇ ਵੀ ਕਿਸਾਨ ਡਟਣ ਜਾ ਰਹੇ ਆ ਨੌਜਵਾਨ ਵੀ ਜਾਣਗੇ ਸਭ ਜਾਣਗੇ ਇਹਨਾਂ ਗੱਲਾਂ ਦੇ ਨਾਲ ਸਰਕਾਰ ਨੇ ਵੀ NSA ਲਾਉਣ ਦਾ ਐਲਾਨ ਕਰਤਾ ਰਹਿਣਾਂ ਚ ਫਿਰ ਵਾਪਸ ਲੈ ਲਈ ਸੋ ਇਹ ਇਹ ਜਦੋਂ ਹੁਣ 14 ਨੂੰ ਸਾਰਾ ਦੇਸ਼ ੁੱਠੂਗਾ ਤਾਂ ਸਰਕਾਰ ਨੂੰ ਇਹਨਾਂ ਗੱਲਾਂ ਦਾ ਜਿਹੜਾ ਉਹ ਜਵਾਬ ਵੀ ਦੇਣਾ ਪਊ ਤੇ ਇਹਨਾਂ ਗੱਲਾਂ ਤੋਂ ਪਿੱਛੇ ਵੀ ਹੜਨਾ ਪਊਗਾ 14 ਤਰੀਕ ਦੀ ਰੂਪ ਜਾਇਆ ਜਾਊਗਾ ਜੀ ਉਹਦੇ ਚ ਉਹਦੇ ਸੜਕੋ ਹਜ਼ਾਰਾਂ ਤਰੀਕੇ ਨੇ ਜਾਣਦੇ ਉਹ ਤੁਸੀਂ ਵੇਖ ਲਿਓ 14 ਨੂੰ ਤੁਹਾਡੇ ਸਾਹਮਣੇ ਆ ਜਾਣਗੇ ਜਦੋਂ ਦਿੱਲੀ ਦੇ ਸੜਕਾਂ ਦੇ ਉੱਤੇ ਰਾਮਲੀਲਾ ਗਰਾਊਂਡ ਚ ਕਿਸਾਨਾਂ ਦੀ ਜਿਹੜੀ ਆ ਪੰਚਾਇਤ ਹੋ ਰਹੀ ਹੋਊਗੀ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਸ਼ਾਂਤਮਈ ਰਹੇਗੀ ਜੀ ਬਿਲਕੁਲ ਸ਼ਾਂਤਮਈ ਸਾਡੇ ਕੋਲ ਕੀ ਆ ਸਾਡੇ ਕੋਲ ਤਾਂ ਸਾਡਾ ਮੁੱਠਾ ਤੇ ਸਾਡਾ ਝੰਡਾ ਆ ਜਾਂ ਸਾਡਾ ਨਾਰਾ ਐਂ ਕੋਈ ਬੰਦੂਕਾਂ ਚੁੱਕ ਕੇ ਜਾਂ ਕੋਈ ਰਵਾਇਤੀ ਹਥਿਆਰ ਚੁੱਕ ਕੇ ਥੋੜਾ ਜਾਣਾ ਸਾਡੇ ਕਿਸਾਨ ਤੇ ਕੁੱਟ ਖਾ ਲਿੰਦੇ ਆ ਫੋਰਸਾਂ ਕੋਲੋਂ ਕਦੀ ਉਹਨਾਂ ਨੂੰ ਉਲਟਵਾ ਡੰਡਾ ਨਹੀਂ ਮਾਰਦੇ ਸੋ ਇਹ ਕਰਕੇ ਸ਼ਾਂਤਮਈ ਹੋਊਗਾ ਸਾਰਾ ਕੁਝ ਸਰਮਨ ਸਿੰਘ ਬੰਦੇਰੋਂ ਨੇ ਇੱਕ ਅਲੱਗ ਚੱਲ ਰਹੇ ਨੇ ਕਿ ਲੱਗਦਾ ਕਿ ਇਕੱਠੇ ਪਲੇਟਫਾਰਮ ਤੇ ਚੱਲਣਾ ਚਾਹੀਦਾ ਕਿਉਂਕਿ ਅੱਜ ਉਹਨਾਂ ਵਾਲਾ ਵੱਲੋਂ ਸਰਕਾਰ ਦੀ ਵੀ ਜਿਹੜੀ ਆ ਕਹਿ ਦਿੱਤਾ ਗਿਆ ਜੀ ਦੇਖੋ ਦੇਖੋ ਜਿਹੜਾ ਅਲੱਗ ਚੱਲਣਾ ਉਹ ਕਿ ਲੱਗ ਹੋਰ ਮੈਂ ਦੋ ਉਹਨਾਂ ਨੂੰ ਲੱਗ ਚੱਲਣ ਦਾ ਅਧਿਕਾਰ ਆ ਉਹ ਚੱਲ ਸਕਦੇ ਆ ਪਰ ਅਲੱਗ-ਅਲੱਗ ਲੜਿਆਂ ਕਿਸਾਨਾਂ ਦੀ ਸ਼ਕਤੀ ਜਿਹੜੀ ਆ ਉਹ ਘਟਦੀ ਆ ਇਕੱਠੇ ਹੋ ਕੇ ਲੜਨ ਦਾ ਸੜਕੋ ਤਜਰਬਾ ਦਿੱਲੀ ਵਾਲੇ ਕਿਸਾਨ ਅੰਦੋਲਨ ਦਾ ਦੋ ਗੱਲਾਂ ਕਰਕੇ ਉਹ ਅੰਦਾਲਣਾ ਹਬ ਜਿੱਤਿਆ ਆਈਗਾ ਪੰਜਾਬ ਦੀਆਂ ਸਮੂਚੀਆਂ ਜਿੱਥੇ ਬੰਦੀਆਂ ਉਸ ਅੰਦੋਲਨ ਚ ਲੜੀਆਂ ਸੀ ਜਿਹੜੀਆਂ ਐਸਕੇਐਮ ਚ ਉਹ ਵੀ ਲੜੀਆਂ ਸੀ ਦੂਟੀਆਂ ਨੇ ਬਾਹਰੋਂ ਰਹਿ ਕੇ ਸਪੋਰਟ ਜਿਹੜੀ ਆ ਉਹ ਕੀਤੀ ਸੀ ਔਰ ਇਕੱਠੇ ਹੋ ਕੇ ਲੜੇ ਹਾਂ ਇੱਕ ਤੇ ਇਕਤਾ ਜਿਹੜੀ ਸੀ ਉਸ ਇਕਤਾ ਨੇ ਪੰਜਾਬ ਚ ਵੱਡਾ ਉਥਾਨ ਕੀਤਾ ਅੰਦੋਲਨ ਦਾ ਫਿਰ ਦੇਸ਼ ਚ ਵੱਡਾ ਉਥਾਨ ਹੋਇਆ ਅੰਦੋਲਨ ਦਾ ਸੋ ਇਕਤਾ ਜਿਹੜੀ ਆ ਉਹ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਆ। ਦੂਸਰਾ ਹੈਗਾ ਸਾਡੀ ਉਸ ਜਿੱਤ ਦੇ ਪਿੱਛੇ ਦੂਸਰਾ ਜਿਹੜਾ ਲੈਸਨ ਆ ਸਾਡਾ ਉਹ ਹੈਗਾ ਵੀ ਸ਼ਾਂਤੀਪੂਰਨ ਸੰਘੀ ਅੰਦੋਲਨ। ਬਹੁਤ ਕੋਸ਼ਿਸ਼ਾਂ ਆਈਆਂ ਅੰਦੋਲਨ ਨੂੰ ਵੀ ਹਿੰਸਾ ਕਰਨ ਦੀਆਂ ਪਰ ਉਥੋਂ ਦੀ ਜਿਹੜੀ ਮੰਝੀ ਹੋਈ ਲੀਡਰਸ਼ਿਪ ਸੀ, ਮੰਝੇ ਹੋਏ ਥੱਲੇ ਤੱਕ ਇੱਕ ਢਾਂਚਾ ਸੀ ਵਰਕਰਾਂ ਦਾ। ਉਹਨਾਂ ਨੇ ਉਹਨੂੰ ਸਾਰੇ ਕੁਝ ਨੂੰ ਕੰਟਰੋਲ ਕਰਕੇ ਰੱਖਿਆ ਔਰ ਜਿਹੜੇ ਖੰਡਾਉ ਤੱਤ ਸੀ ਹਿੰਸਾ ਕਰਾਉਣੀ ਚਾਹੁੰਦੇ ਤੱਤ ਸੀ ਉਹਨਾਂ ਦੀ ਪੇਸ਼ ਨਹੀਂ ਜਿਹੜੀ ਉਹ ਜਾਣ ਦਿੱਤੀ। ਸੋ ਇਹ ਕਰਕੇ ਏਕਤਾ ਵਧਾਈਏ ਸੰਘਰਸ਼ਾਂ ਦੇ ਦਰਾਂ ਲੜਦਿਆਂ ਮੈਦਾਨੇ ਜੰਗ ਚ ਕਈ ਤਰ੍ਹਾਂ ਦੀਆਂ ਗਲਤੀਆਂ ਵੀ ਹੋ ਜਾਂਦੀਆਂ ਗਲਤੀ ਨੂੰ ਹਮੇਸ਼ਾ ਹੀ ਸੁਧਾਰ ਕਰਨ ਦਾ ਜਿਹੜਾ ਆ ਉਹ ਸਮਾਂ ਹੁੰਦਾ ਅੱਜ ਇਹਦੇ ਸਮਾਂ ਹੈਗਾ ਦੁਬਾਰਾ ਇਕੱਠੇ ਹੋ ਕੇ ਲੜਿਆ ਜਾ ਸਕਦਾ 14 ਦੀ ਕਾਲ ਦਿੱਤੀ ਆ ਉਹ ਕਾਲ ਚ ਸਾਰੇ ਲੋਕ ਸ਼ਾਮਲ ਹੋ ਜਾਣ ਲੇਕਿਨ ਲੱਗਦਾ ਨਹੀਂ ਕਿ ਉਸ ਕੋਲ ਉਹਨਾਂ ਨੂੰ ਅਪੀਲ ਆ ਉਹ ਉਹ ਡਿਊਟੀ ਦੇ ਬੱਚੇ ਆ ਉਹ ਆਪਣੇ ਬੱਚਿਆਂ ਦੀ ਰੋਟੀ ਦੇ ਬੱਜੇ ਆ ਹੁਕਮ ਤੁਹਾਨੂੰ ਆਪਾਂ ਸਾਰੇ ਜਾਣਦੇ ਆ ਕਿ ਉਹ ਬੈਲਟ ਵਾਲੀ ਫੋਰਸ ਆ ਉਹਨੂੰ ਜੋ ਹੁਕਮ ਹੋਇਆ ਉਹਨੂੰ ਲਾਗੂ ਕਰਨਾ ਪੈਣਾ ਪਰ ਕਿਤੇ ਨਾ ਕਿਤੇ ਉਹਨਾਂ ਦੀ ਹਮਦਰਦੀ ਸਾਡੇ ਨਾਲ ਆ ਇਹ ਗੱਲ जग ਜਾਣ ਰਿਹਾ ਇਹ ਇਹ ਗੱਲ जग ਜਾਣ ਰਿਹਾ ਜੀ ਬੈਰੀਕੇਟਿੰਗ ਪੁਟੀਆਂ ਜਾਣਗੇ ਜੇ ਲੋਡ ਪਈ ਤਾਂ ਦੇਖੋ ਅਸੀਂ ਇਹ ਇਹ ਸਮਾਂ ਦੱਸੂਗਾ ਸਾਰਾ ਕੁਝ ਕਿ ਕਿਸਾਨ 14 ਦੀ ਰੈਲੀ ਨੂੰ ਕਿਦਾਂ ਕਾਮਯਾਬ ਕਰਦੇ ਆ ਉਹ ਲ ਤਿਆਰੀ ਹੋ ਰਹੀ ਆ ਆ ਤਿਆਰੀ ਦਾ ਆਲਮ ਆ ਤੁਸੀਂ ਦੇਖੋ ਅੱਜ ਇੱਕ ਦਿਨ ਦੇ ਸੱਦੇ ਦੇ ਉੱਤੇ ਜਨਤਾ ਜਿਹੜੀ ਆ ਉਹ ਆਈ ਹੋਈ ਆ ਇਸ ਤਰ੍ਹਾਂ ਸਾਰੇ ਦੇਸ਼ ਚੋਂ ਜਦੋਂ ਜਨਤਾ ਤਰੂਗੀ ਤਾਂ ਜਨਤਾ ਦੇ ਹਾਰ ਨੂੰ ਕੋਈ ਸੁਨਾਮੀ ਨੂੰ ਕੋਈ ਰੋਕ ਨਹੀਂ ਸਕੂਗਾ ਸਮਾਂ ਐਸਾ ਹੈ ਠੀਕ ਹੈ ਸਮਾਂ ਐਸਾ ਆ ਵੀ ਸਰਕਾਰ ਨੂੰ ਕਿਸਾਨਾਂ ਨਾਲ ਟਕਰਾਉਣਾ ਬਹੁਤ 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 ਮਹਿੰਗਾ ਪਊਗਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ